ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਜਿਹੜੇ ਵੀਰ ਆਪਣਾ ਚੈਨਲ ਵੇਖਦੇ ਆ, ਵੱਧ ਤੋਂ ਵੱਧ ਬਈ ਸ਼ੇਅਰ ਕਰ ਦਿਓ ਤੇ YouTube ਤੇ ਜਾ ਕੇ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਬੈਠੇ ਆ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਤੇ ਮੰਡੀ ਆ ਜਿਹੜੀ ਅੱਜ ਜਮਾਂ ਸੁੰਨ ਵੇਖਾ ਪ੍ਰਧਾਨ ਜੀ।
ਜਮਾਂ ਸੁੰਨ।
ਹੈ ਅੱਜ ਘੱਟ ਆ ਨਾ, ਇੱਕ ਗਰਮੀ ਦਾ ਵੀ ਵੱਟ ਬੇਜਾ ਬਾਹਲਾ ਗਾ।
ਗਰਮੀ ਕਰਕੇ ਤਾਂ ਭੈਣ ਹੋ ਜਾ ਨਿਕਲ ਲੋਕਾਂ ਦਾ ਖੜਦਾ ਨਹੀਂ ਹੈਗਾ।
ਖੜਦਾ ਨਹੀਂ ਨਾ, ਗਰਮੀ ਬਹੁਤ ਨਜਾਇਜ਼ ਆ ਮਿੱਤਰੋ। ਬੈਠੇ ਚੋਈ ਜਾਂਦੇ ਆ, ਦੇਖ ਲਓ ਮੰਡੀ ਦੇ ਵਿੱਚ ਤੇ ਟਾਈਮ ਪਾਸ ਆਖਣਾ ਬਸ। ਆਹ ਪ੍ਰਧਾਨ ਕਿਹੜੇ ਲੋਟ ਆਉਂਦੇ
ਹੈਂ? ਅਣਸਰਦੇ ਨੂੰ ਬੈਠੇ ਆ।
ਅਣਸਰਦੇ ਨੂੰ ਬੈਠੇ ਆ ਬਸ ਇੱਕ ਮੰਡੀ 'ਚ ਮਿੱਤਰੋ। ਬਰਨਾਲੇ ਤੁਹਾਨੂੰ ਵਿਖਾਉਣਾ ਟਰੈਕਟਰ ਹੈ ਨਾ, ਤੇ ਟਰੈਕਟਰ ਵੀ ਜਿਹੜਾ ਬਹੁਤ ਘੱਟ ਪਹੁੰਚੇ ਨੇਗੇ ਤੇ ਕਹਿੰਦੀ ਮੁੜਕਾ ਚੋਈ ਜਾਂਦੇ ਚਾਰ ਚੁਫੇਰਾ ਤੇ ਬਹੁਤ ਜ਼ਿਆਦਾ ਨਜਾਇਜ਼ ਗਰਮੀ ਆ। ਤੇ ਆਜੋ ਕਰਾਂ ਤੁਹਾਨੂੰ ਵਿਖਾਉਣਾ, ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਉਹ ਚੱਕਣਾ ਅੱਜ ਮੰਡੀ ਆ ਜਿਹੜੀ ਸਾਰੀ ਉਹ ਖਾਲੀ ਪਈ ਆ, ਕੋਈ ਟਰੈਕਟਰ ਨਹੀਂ ਨਾ ਟਰਾਈ ਤੇ ਜਾਂਦਾ ਹਨਾ। ਸਾਰੇ ਖੜੇ ਆ ਇੱਕ ਪਾਸੇ, ਸਾਰੇ ਪੱਖੇ ਝੱਲੀ ਜਾਂਦੇ ਨੇ, ਹਵਾ ਵੀ ਬੰਦ ਆ, ਗੁੰਮ ਵੱਟ ਹੋਇਆ ਪਿਆ ਪੂਰਾ ਫੁੱਲ। ਹਲੇ ਜਿਵੇਂ ਜਮਾ ਨਵੇਂ ਨਵੇਂ ਮਿੱਤਰੋ ਬਰਨਾਲਾ ਮੰਡੀ ਤੇ ਹਾਰ ਪਿਆਂ ਵਾਲੇ ਟਰੈਕਟਰ ਖੜੇ ਨੇ। ਇਧਰਲੀ ਸਾਈਡ ਤੇ ਖੜੇ ਨੇ, 735 ਖੜਾ, ਤੁਹਾਨੂੰ ਵਿਖਾਉਣੇ ਆ। ਜੋ ਕਰਾਂ ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਬਰਨਾਲਾ ਟਰੈਕਟਰ ਮੰਡੀ ਅੱਜ ਜਿਹੜੀ ਤਰੀਕ ਆ ਗਈ ਉਹ 28 ਜੁਲਾਈ ਹੈ ਨਾ, 28 ਜੁਲਾਈ ਹੈ ਨਾ, 28 ਜੁਲਾਈ ਦਿਨ ਸੋਮਵਾਰ। ਭੁੱਲੇ ਪਏ ਆ, ਸਹੀ ਗੱਲ ਆ। ਤੇ ਬਾਕੀ 28 ਜੁਲਾਈ ਦੀ ਵੀਡੀਓ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ, ਤੁਹਾਨੂੰ ਵਿਖਾਉਣਾ ਟਰੈਕਟਰ, ਰੇਟ ਰੂਟ ਕੀ ਚੱਲ ਰਿਹਾ ਹੈ ਨਾ। ਆਜੋ ਕਰਾਂ। ਲਓ ਵੀ ਮਿੱਤਰੋ, ਸਵਰਾਜ 22 ਮਾਡਲ, 21 ਮਾਡਲ ਜੌਂਡੀਅਰ, 17 ਮਾਡਲ ਤੇ 15 ਮਾਡਲ ਸਵਰਾਜ 855 ਤੇ 735 96 ਮਾਡਲ, 1,45,000 ਡਿਮਾਂਡ ਆ। ਬਿਲਕੁਲ ਬਾਈ ਕੋਰਾ ਟਰੈਕਟਰ ਖੜਾ ਹੈਗਾ। ਜਿਹੜੇ ਵੀਰ ਨੂੰ ਚਾਹੀਦਾ, ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਾਡੀ ਲਾਈਨ ਦਾ ਬਿਲਕੁਲ ਸਾਫ਼ ਟਰੈਕਟਰ ਆ, ਇਹੋ ਜਿਹਾ ਟਰੈਕਟਰ ਤੁਹਾਨੂੰ ਬਹੁਤ ਘੱਟ ਮਿਲਦਾ 735 ਦੇ ਵਿੱਚ। ਆ ਜਾ ਮਾੜਾ ਜਾ। ਤੇ ਇਸ ਤੋਂ ਬਾਅਦ ਇੱਧਰ ਆ ਗਏ ਮਿੱਤਰੋ, ਸਵਰਾਜ ਖੜੇ ਨੇ, ਜੌਂਡੀਅਰ ਇੱਕ 5310। ਤੇ ਇਧਰੋਂ ਗੱਲ ਕਰਦੇ ਆ ਆਪਾਂ 15 ਮਾਡਲ ਦੀ। ਬਾਈ ਮੂਹਰਲੇ ਟਾਇਰ ਇਹਦੇ ਨਾਲ ਦੇ ਹੈਗਾ?
ਨਹੀਂ, ਦੁਬਾਰੇ ਦੇ ਜੀ।
ਦੁਬਾਰੇ ਦੇ ਆ, ਉਹਦੇ ਨਾਲ ਦੇ ਨਾ। ਤੇ 15 ਮਾਡਲ ਆ ਮਿੱਤਰੋ ਟਰੈਕਟਰ ਬਿਲਕੁਲ।
15 ਦੇ ਨੇ।
15 ਦੇ ਟਾਇਰ ਪਾਏ ਨੇ, 15 ਮਾਡਲ ਆ। ਤੇ ਕੰਡੀਸ਼ਨ ਦਾ ਬਿਲਕੁਲ ਸਾਫ਼ ਟਰੈਕਟਰ ਹੈਗਾ, ਬਾਡੀ ਲਾਈਨ ਦਾ ਨਾ ਚੈੱਕ ਕਰ ਲਓ ਮਿੱਤਰੋ, ਜਿਹੜੇ ਵੀਰ ਨੂੰ ਠੀਕ ਹੈ, ਭੱਠੀ ਦਾ ਰੰਗ ਵੀ ਮਿੱਤਰੋ ਹਜੇ ਐਂ ਪਿਆ 15 ਮਾਡਲ ਟਰੈਕਟਰ ਦਾ।
ਚਾਹੀਦਾ। ਰੰਗ ਵੀ ਬਾਈ ਹਜੇ ਐਂ ਪਿਆ।
ਤੇ ਤੁਸੀਂ ਚੈੱਕ ਕਰ ਸਕਦੇ ਹੋ ਪਾਇਦਾਨ ਵਗੈਰਾ ਹੈ ਨਾ, ਬਹੁਤ ਘੱਟ ਕੰਡੀਸ਼ਨ ਦਾ ਇਹੋ ਜਿਹਾ ਟਰੈਕਟਰ ਮਿਲਦਾ ਮਿੱਤਰੋ। ਆਹ ਦੇਖ ਲਓ, ਕਹਿ ਦਈਏ ਵੀ ਟਰੈਕਟਰ ਕਿੰਨਾ ਸਾਫ਼ ਪਿਆ ਨਜਾਇਜ਼। 15 ਦੇ ਟਾਇਰ ਪਾਏ ਹੋਏ ਨੇ MRF ਦੇ। ਜਿਹੜੇ ਵੀਰ ਨੂੰ ਬਈ ਚਾਹੀਦਾ, ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਡਬਲ ਡਿਸਟ੍ਰੀਬਿਊਟਰ ਦੇਣਾ।
ਹਾਂ ਜੀ।
ਮਿਊਜ਼ਿਕ ਡੈਕ ਲੱਗਿਆ ਹੋਇਆ ਹੈ ਨਾ ਉਵੇਂ ਜੁਕਰੀ। ਤੇ ਆਹ ਦੇਖੋ ਪਿਛਲੇ ਹਿੱਸੇ ਦਾ ਟਰੈਕਟਰ ਕਿੰਨਾ ਸਾਫ਼ ਪਿਆ, ਲਾਈਂਕਾ ਵਗੈਰਾ ਦਾ। ਤੇ PB 19 number ਆ ਨਾ, ਬਰਨਾਲੇ ਦਾ ਲੋਕਲ ਟਰੈਕਟਰ ਆ, 15 ਮਾਡਲ ਆ। ਇਹਦੀ ਡਿਮਾਂਡ ਕੀ ਰੱਖੀ ਹੋਈ ਆ?
ਇਹਦੀ 5,30,000 ਰੁਪਏ ਬਾਈ।
5,30,000 ਰੁਪਏ ਡਿਮਾਂਡ ਆ ਮਿੱਤਰੋ। ਦੇਖੋ ਪਾਇਦਾਨ ਵਗੈਰਾ ਤੋਂ ਟਰੈਕਟਰ ਜਿਹੜਾ ਪੂਰਾ ਸਾਫ਼ ਪਿਆ ਕੰਡੀਸ਼ਨ ਦਾ, 15 ਮਾਡਲ ਆ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਚੱਲ ਖੋਲ ਦੇ, ਵਿੱਚੋਂ ਵੀ ਦਿਖਾ ਦਿੰਨੇ ਆਪਾਂ ਟਰੈਕਟਰ। ਲਓ ਵੀ ਸੋ ਦੇਖੋ ਪਹਿਲਾਂ ਤਾਂ ਮਿੱਤਰੋ ਹਨਾ, ਟਰੈਕਟਰ ਤੇ ਕਰੋ ਚੈੱਕ ਕਰਾਂ ਵੀ ਇੱਕ ਟੂਲੈਂਟ ਵਗੈਰਾ ਹਜੇ ਖੜਾ ਟਰੈਕਟਰ ਦੇ ਵਿੱਚ।
ਤੇ ਨਹੀਂ ਪਾਣੀ ਪਾ ਦਿੰਦੇ ਹਨਾ। ਤੇ ਮੂਹਰੋਂ ਕਰੀਏ ਰੇਡੀਏਟਰ ਵਗੈਰਾ ਦੇਖੋ, ਪੂਰਾ ਸਾਫ਼ ਟਰੈਕਟਰ ਪਿਆ ਹੈਗਾ, 15 ਮਾਡਲ, ਪੰਜਾਬ ਨੰਬਰ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਆ ਗਿਆ 23 ਮਾਡਲ, 3 ਸਪੀਡ ਦੇ ਵਿੱਚ, ਪੰਜਾਬ ਨੰਬਰ ਹੈ ਇਹ ਵੀ ਨਾ।
ਹਾਂ ਜੀ। ਹਾਂ ਜੀ।
ਤੇ ਇਹਦੀ ਕੀ ਡਿਮਾਂਡ ਵਗੈਰਾ ਕੀ ਕੁਛ ਆ ਇਹ?
ਇਹਦੀ 7,70,000 ਰੁਪਏ ਡਿਮਾਂਡ ਆ ਬਾਈ, 350 ਘੰਟਾ ਰੀਜਨਲ ਚੱਲਿਆ ਇਹ ਟਰੈਕਟਰ।
350 ਘੰਟਾ ਚੱਲਿਆ ਹੋਇਆ ਮਿੱਤਰੋ, 350 ਘੰਟਾ ਚੱਲਿਆ ਨਾਲ ਦੇ ਟਾਇਰਾਂ ਦੇ ਵਿੱਚ।
ਟਾਇਰ ਟੂਰ ਨਾਲ ਦੇ ਨੇ, ਬੈਟਰੀ ਵੀ ਟਰੈਕਟਰ ਦੀ ਨਾਲ ਦੀ ਹੈ ਤੱਕ।
ਬੈਟਰੀ ਵਗੈਰਾ ਵੀ ਹਜੇ ਟਰੈਕਟਰ ਦੇ ਨਾਲ ਦੇ। 23 ਮਾਡਲ ਆ ਤੇ 22 ਮਾਡਲ, 23 ਦੀ ਟਰੈਕਟਰ ਦੀ ਕਾਪੀ ਆ। ਬਾਕੀ ਮੈਟ ਵਗੈਰਾ ਪੂਰਾ ਸਾਂਭ ਕੇ ਟਰੈਕਟਰ ਜਿਹੜਾ ਰੱਖਿਆ। ਦੇਖੋ ਮਿੱਤਰੋ, ਇਹਦੇ ਮੈਟ ਵਗੈਰਾ ਵਿਛਾਏ ਹੋਏ ਨੇ ਟਰੈਕਟਰ ਦੇ ਉੱਤੇ। ਜਿਹੜੇ ਵੀਰ ਨੂੰ ਚਾਹੀਦਾ, 23 ਮਾਡਲ 3 ਸਪੀਡ ਦੇ ਵਿੱਚ, 7,70,000 ਰੁਪਏ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਹੈਗੀ 23 ਮਾਡਲ ਦੀ। 15 ਮਾਡਲ ਤੇ ਇੱਧਰ ਆ ਗਿਆ ਕਿਹੜੀ 23 21 ਮਾਡਲ ਸੈਂਟਰ ਗੇਅਰ ਹੈ ਨਾ। ਇਹ ਆ ਗਿਆ ਜੀ 21 model, centre gear, with music system, fibre ਸੱਤ ਦੀ ਕਨੋਪੀ ਵਗੈਰਾ ਸਾਰਾ ਕੁਝ ਐਸੇ ਜੁੱਕਰ ਐਵੇਂ ਜੁੱਕਰ ਹੀ ਦੇਣਾ। ਸੈਂਟਰ ਗੇਅਰ 'ਚ ਆ ਗਿਆ ਇਹ, 3 ਸਪੀਡ ਦੇ ਵਿੱਚ ਆ। ਉਹ 15 ਮਾਡਲ ਆ ਗਿਆ ਸੈਂਟਰ ਗੇਅਰ ਦੇ ਵਿੱਚ। ਤੇ ਜਿਹੜੀ ਇਹਦੀ ਡਿਮਾਂਡ ਆ, 6,85,000 ਰੁਪਏ ਡਿਮਾਂਡ ਜਿਹੜੀ ਰੱਖੀ ਹੋਈ ਹੈਗੀ। 16 ਦੇ ਟਾਇਰਾਂ ਦੇ ਵਿੱਚ ਆ ਵੀ, 16 ਦੇ ਟਾਇਰਾਂ 'ਚ ਆ ਵੀ, 16 ਦੇ ਟਾਇਰਾਂ ਦੇ ਵਿੱਚ ਟਰੈਕਟਰ ਦੋਨੇ। ਜਿਹੜੇ ਵੀ ਵੀਰ ਨੂੰ ਚਾਹੀਦਾ, ਸ਼ੋਰੂਮ ਕੰਡੀਸ਼ਨ ਆ, ਬਾਡੀ ਬੂਡੀ ਲਾਈਨ ਦਾ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ। ਕਹਿੰਦੇ ਪੂਰੇ ਸਾਫ਼ ਪਏ ਨੇਗੇ ਤੇ ਸੈਂਟਰ ਗੇਅਰ ਦੇ ਵਿੱਚ ਇਹ ਟਰੈਕਟਰ ਹੈਗਾ। ਜਿਹੜੇ ਵੀਰ ਨੂੰ ਚਾਹੀਦਾ, ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। 6,85,000 ਰੁਪਏ ਡਿਮਾਂਡ ਆ। ਡੈਕ ਵਗੈਰਾ ਸਾਤੇ ਵਗੈਰਾ ਐਵੇਂ ਜੋ ਸਾਰੀ ਕਨੋਪੀ ਲੱਗੀ ਲਗਾਈ ਟਰੈਕਟਰ ਦੇਣਾਗਾ। ਤੇ 6,85,000 ਡਿਮਾਂਡ ਆ, 21 ਮਾਡਲ, ਪੰਜਾਬ ਨੰਬਰ। ਤੇ ਉਸ ਤੋਂ ਬਾਅਦ ਜੌਂਡੀਅਰ ਆ ਗਿਆ 5310, 18 ਮਾਡਲ, 6,75,000 ਰੁਪਏ ਡਿਮਾਂਡ, ਨਾਲ ਦੇ ਟਾਇਰਾਂ ਦੇ ਵਿੱਚ ਮਿੱਤਰੋ। ਇਹ ਟਰੈਕਟਰ ਬਹੁਤ ਘੱਟ ਚੱਲਿਆ ਹੋਇਆ, ਨਾਲ ਦੇ ਟਾਇਰ ਨੇਗੇ 18 ਮਾਡਲ ਦੇ, ਚੈੱਕ ਕਰ ਸਕਦੇ ਹੋਗੇ ਨਾ। ਤੇ 18 ਮਾਡਲ ਦੇ ਨਾਲ ਦੇ ਟਾਇਰ ਨੇ। ਜਿਹੜੇ ਵੀਰ ਨੂੰ ਵੀ 53 ਦਾ ਜੌਂਡੀਅਰ ਦਾ ਘੋੜਾ ਬੈਂਪਰ ਲੱਗਿਆ ਹੋਇਆ ਹੈਗਾ। ਤੇ ਜਿਹੜੇ ਵੀਰ ਨੂੰ ਚਾਹੀਦਾ, ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈਗਾ। 18 ਮਾਡਲ, ਨਾਲ ਦੇ ਟਾਇਰਾਂ ਦੇ ਵਿੱਚ, ਪੰਜਾਬ ਨੰਬਰ ਟਰੈਕਟਰ ਹੈਗਾ। ਤੇ ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਿਲਕੁਲ ਹੀ ਨਵੇਂ ਟਰੈਕਟਰ ਖੜੇ ਨੇ। ਜਿਹੜੇ ਵੀਰ ਨੂੰ 852 ਜੌਂਡੀਅਰ ਜਾਂ 735 ਦਾ, ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਚੱਕ ਲਓ ਕਰਾਂ ਟਰੈਕਟਰ। ਬਾਕੀ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਜੀ।
ਮੈਂ।